ਸਾਡੇ ਐਵੇਂ ਸੀਗਾ ਕਿ ਹਟ ਦੋਨੋਂ ਮੀਆਂ ਬੀਬੀ ਦੇ ਵਿੱਚ ਥੋੜਾ ਬੋਝਾ ਲੜਾਈ ਹੁੰਦੀ ਪਈ ਸੀਗੀ ਉਹ ਥੋੜਾ ਡਿਪਰੈਸ਼ਨ ਦੇ ਮਰੀਜ਼ ਹੈਗੇ ਆ ਤੇ ਉਹਨਾਂ ਨੇ ਜਿੱਦਾਂ ਕਿ ਮੈਨੂੰ ਗਾਲਾਂ ਮੇਰੇ ਨਾਲ ਲੜਾਈ ਹੋਉਂਦੀ ਸੀਗੀ ਫਿਰ ਗਲੀ ਗਵਾਂਡ ਵਾਲੇ ਲੱਗਿਆ ਕਿ ਮੇਰੇ ਨਾਲ ਸਾਨੂੰ ਗੱਲਾਂ ਕੱਢਣ ਦੇ ਪਰ ਉਹਨਾਂ ਨੂੰ ਗੱਲਾਂ ਨਹੀਂ ਕੱਢਣ ਦੇ ਸੀਗੇ ਫਿਰ ਉਹ ਉਹਨਾਂ ਨੂੰ ਕੁੱਟਣ ਵਾਸਤੇ ਆ ਗਏ ਪਹਿਲਾਂ ਅੰਦਰ ਆਣ ਕਿ ਕੁੱਟਿਆ ਕਾਰਵਾਈ ਹਲੇ ਸਾਡੀ ਕੋਈ ਵੀ ਨਹੀਂ ਕੀਤੀ ਕਾਰਵਾਈ ਕਾਰਵਾਈ ਸਾਡੀ ਕੋਈ ਵੀ ਨਹੀਂ ਹੋਈ ਉਹਨਾਂ ਨੇ ਕੋਈ ਅਕਸ਼ਨ ਨਹੀਂ ਲਿਆਇਆ 15 ਮਿੰਟਾ ਬਾਅਦ ਫਿਰ ਸਾਹਮਣੇ ਵਾਲੇ ਨੂੰ ਮੁੰਡੇ ਆ ਗਏ ਡਰਿੰਕ ਕੀਤੀ ਸੀਗੀ ਉਹਨਾਂ ਨੇ ਤੇ ਡਰਿੰਕ ਕਰਕੇ ਫਿਰ ਨਾਲ ਦੇ ਘਰ ਕੰਨ ਟੱਪ ਗਏ ਤੇ ਫਿਰ ਇਹਨਾਂ ਨੂੰ ਆਂਡ ਕੇ ਮਾਰਿਆ ਬਹੁਤ ਗੰਦੇ ਤਰੀਕੇ ਨਾਲ ਮਾਰਿਆ ਹੁਣ ਹਸਪੀਟਲ ਦੇ ਵਿੱਚ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ ਉਹ ਡਾਕਟਰ ਦੱਸ ਰਹੇ ਉਹਨਾਂ ਦੀ ਬਹੁਤ ਮਾੜੀ ਕੀ ਹੈ ਜੋ ਇਹਦਾ ਬਿਆਨ ਹਸਲ ਕਰਨ ਲਈ ਗਏ ਹਾਂ ਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਆਂਡ ਫੇੜੇ ਦੱਸਿਆ ਵੀ ਅਜੇ ਠੀਕ ਨਹੀਂ ਆਗੇ ਪਰਿਵਾਰ ਵੱਲੋਂ ਕਹਿ ਕਾਫੀ ਦਿਨ ਹੋ ਗਏ ਨੇ ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਜੀ ਮੇਰਾ ਨਾਮ ਹੰਤਾ ਹੈ ਮੈਂ ਸੁਲਤਾਨ ਰੋਡ ਕਿਤੇ ਵਿੱਚ ਰਹਿੰਦੀ ਹਾਂ 6 ਨੰਬਰ ਗਲੀ ਕੋਟ ਬਾਬਾ ਰੀਸ ਸਿੰਘ ਅੱਜ ਕੀ ਕੀ ਗੱਲ ਦਾ ਝਗੜਾ ਹੋਇਆ ਝਗੜਾ ਸਾਡਾ ਐਵੇਂ ਸੀਗਾ ਕਿ ਸਾਡੇ ਦੋਨੋਂ ਮੀਆਂ ਬੀਬੀ ਦੇ ਵਿੱਚ ਥੋੜਾ ਬੋਝ ਲੜਾਈ ਹੁੰਦੀ ਪਈ ਸੀਗੀ ਉਹ ਥੋੜਾ ਡਿਪਰੈਸ਼ਨ ਦੇ ਮਰੀਜ਼ ਹੈਗੇ ਆ ਤੇ ਉਹਨਾਂ ਨੇ ਜਿੱਦਾਂ ਕਿ ਮੈਨੂੰ ਗਾਲਾਂ ਮੇਰੇ ਨਾਲ ਲੜਾਈ ਹੁੰਦੀ ਸੀਗੀ ਫਿਰ ਗਲੀ ਗਵਾਂਡ ਵਾਲਿਆਂ ਨੇ ਲੱਗਿਆ ਕਿ ਮੇਰੇ ਨਾਲ ਸਾਨੂੰ ਗੱਲਾਂ ਕੱਢਣ ਦੇ ਪਰ ਉਹਨਾਂ ਨੂੰ ਗੱਲਾਂ ਨਹੀਂ ਕੱਢਣ ਦੇ ਸੀਗੇ ਫਿਰ ਉਹ ਉਹਨਾਂ ਨੂੰ ਗੁੱਟਣ ਵਾਸਤੇ ਆ ਗਏ ਸਲੰਦਰ ਆਣ ਕੇ ਕੁੱਟਿਆ ਬਾਅਦ ਵਿੱਚ 15 ਮਿੰਟ ਬਾਅਦ ਫਿਰ ਸਾਹਮਣੇ ਵਾਲੇ ਨੂੰ ਮੁੰਡੇ ਆ ਗਏ ਡਰਿੰਕ ਕੀਤੀ ਸੀਗੀ ਉਹਨਾਂ ਨੇ ਤੇ ਡਰਿੰਕ ਕਰਕੇ ਫਿਰ ਨਾਲ ਦੇ ਘਰ ਕੰਨ ਟੱਪ ਗਏ ਤੇ ਫਿਰ ਇਹਨਾਂ ਨੂੰ ਆਂਡ ਕੇ ਮਾਰਿਆ ਬਹੁਤ ਗੰਦੇ ਤਰੀਕੇ ਨਾਲ ਮਾਰਿਆ ਹੁਣ ਹਸਪੀਟਲ ਦੇ ਵਿੱਚ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ ਡਾਕਟਰ ਦੱਸ ਰਹੇ ਉਹਨਾਂ ਦੀ ਬਹੁਤ ਮਾੜੀ ਕੀ ਹੈ ਕਿੰਨੇ ਕਰਕੇ ਬਿਮਾਰ ਚਲਦੇ ਆ ਰਹਿੰਦੇ ਕਰਕੇ ਡਿਪਰੈਸ਼ਨ ਜ਼ਿਆਦਾ ਨਹੀਂ ਬਸ 2 ਸਾਲ ਦੋ ਸਾਲ ਹੀ ਹੋਈ ਹਲੇ ਪੁੱਛਦਾ ਵੀ ਕਦੇ ਮੱਲੇ ਵਾਲਿਆਂ ਨੂੰ ਨਹੀਂ ਨਹੀਂ ਕਦੇ ਨਹੀਂ ਭਕਾਰ ਮੱਲੇ ਵਾਲਿਆਂ ਨੂੰ ਪੁੱਛਿਆ ਜਾਵੇ ਕਿਉਂਕਿ ਕਦੇ ਉਹਨਾਂ ਨੇ ਆਸਤੇ ਕਹੀ ਕਿ ਇਹਨਾਂ ਬਦਤਮੀਜ਼ੀ ਨਹੀਂ ਕੀਤੀ ਸਿਰਫ ਉਹਨਾਂ ਨੇ ਜੋ ਵੀ ਲੜਾਈ ਸੀਗੀ ਮੇਰੀ ਆਪਸ ਦੇ ਵਿੱਚ ਹੈਗੀ ਸੀ ਗਲੀ ਘਮਾੜਨਾ ਕੋਈ ਗੱਲ ਨਹੀਂ ਸੀਗੀ ਉਹਨਾਂ ਦੀ ਤੇ ਜਿਹੜਾ ਥੇਲ ਮੰਡਿਆ ਕਿਵੇਂ ਤੁਹਾਡੇ ਘਰ ਪਰਮਾ ਸਾਡੇ ਘਰ ਇਦਾਂ ਵੜੇਗੀ ਉਹ ਨਾਲ ਦਾ ਸਾਡੇ ਘਰ ਕੰਧ ਸਾਂਝੀ ਗਈ ਆ ਉਹਨਾਂ ਦੇ ਦਰਵਾਜ਼ੇ ਥਾਣੀ ਹੋ ਕੇ ਤੇ ਉੱਪਰ ਆਏ ਧੂੜ ਕੋਠੇ ਤੇ ਹਾਂਜੀ ਹਾਂਜੀ ਕੰਪਲੇਟ ਕੀਤੀ ਸੀਗੀ 112 ਨੰਬਰ ਤੇ ਮੈਂ ਕਾਲ ਕਰੀ ਸੀ ਕਿ ਪੁਲਿਸ ਆਈ ਸੀਗੀ ਉਹਨਾਂ ਨੇ ਫਿਰ ਮੈਨੂੰ ਉਹ ਉਹਨਾਂ ਨੇ ਥਾਣੇ ਜਾਣ ਵਾਸਤੇ ਕਿਹਾ ਸੀ ਵੀ ਇੱਥੇ ਜਾਓ ਤੇ ਆਪਣੀ ਕੰਪਲੇਂਟ ਲਿਖਾਓ ਤੇ ਹੁਣ ਕੀ ਕਾਰਵਾਈ ਕੀਤੀ ਕੋਈ ਸੀ ਕਾਰਵਾਈ ਹਲੇ ਤਾਂ ਸਾਡੀ ਕੋਈ ਵੀ ਨਹੀਂ ਕੀਤੀ ਕਾਰਵਾਈ ਕਾਰਵਾਈ ਸਾਡੀ ਕੋਈ ਵੀ ਨਹੀਂ ਹੋਈ ਉਹਨਾਂ ਨੇ ਕੋਈ ਐਕਸ਼ਨ ਵੀ ਨਹੀਂ ਲਿਆਇਆ ਤੇ ਅਜੇ ਵੀ ਇਲਾਜ ਚੱਲ ਰਿਹਾ ਉਹਨਾਂ ਦਾ ਹਾਂਜੀ ਇਲਾਜ ਚੱਲ ਰਿਹਾ ਉਹਨਾਂ ਦੀ ਕੰਡੀਸ਼ਨ ਬਹੁਤ ਮਾੜੀ ਗਈ ਆ ਤੇ ਡਾਕਟਰਾਂ ਨੇ ਉਹਨਾਂ ਨੂੰ ਹਲੇ ਕਹਿੰਦੇ ਕਿ ਜਵਾਬ ਦਿੱਤਾ ਹੈ ਵੀ ਮਤਲਬ ਸੱਟਾ ਵਗੈਰਾ ਬਹੁਤ ਜ਼ਿਆਦਾ ਲੱਗੀ ਹੈ ਜੇ ਹੌਲ ਜਿਆਦਾ ਖਰਾਬ ਹੁੰਦੀ ਤਾਂ ਜ਼ਿੰਮੇਵਾਰ ਕੌਣ ਹੋਵੇਗਾ ਜ਼ਿੰਮੇਵਾਰ ਇਹ ਜਿਹੜੇ ਤਿੰਨ ਜਾਣੇ ਸਾਹਮਣੇ ਘਰ ਵਾਲੇ ਜਿਹੜੇ ਗਏ ਉਹਨਾਂ ਦੇ ਹੋਣਗੇ ਕਿਉਂਕਿ ਉਹਨਾਂ ਨੇ ਉਹਨਾਂ ਨੇ ਆਣ ਕੇ ਜ਼ਿਆਦਾ ਮਾਰਿਆ ਮੈਂ ਪੁਲਿਸ ਪ੍ਰਸ਼ਾਸਨ ਤੋਂ ਮੰਗਤਾ ਮੈਂ ਪੁਲਿਸ ਪ੍ਰਸ਼ਾਸਨ ਤੇ ਹੀ ਮੈਂ ਅਪੀਲ ਕਰਦੀ ਆ ਕਿ ਹੰਨ ਇਨਸਾਫ ਦਿੱਤਾ ਜਾਵੇ ਇਹਨਾਂ ਦੇ ਇੱਕ ਬੰਦ ਹੀ ਕਾਨੂੰਨੀ ਜਿਹੜੀ ਕਾਰਵਾਈ ਕੀਤੀ ਜਾਵੇ ਮਾਮਲਾ ਦਾ ਆਪਣਾ ਜਸਦੇਵ ਸਿੰਘ ਸਾਨੂੰ ਰਣਜੀਤ ਸਿੰਘ ਵਾਸੀ ਕੋਟ ਬਾਬਾ ਦੀਪ ਸਿੰਘ ਗਲੀ ਨੰਬਰ 6 ਮਕਾਨ ਨੰਬਰ 25 50 34 ਦੇਣ ਵਾਲਾ ਇਹਦੇ ਨਾਲ ਮਤਲਬ ਪਪੂ ਨੂੰ ਬਣਾ ਦਾ ਮੁੰਡਾ ਉਹਦੇ ਨਾਲ ਇਹਦਾ ਮੁੰਡਾ ਜਿਹੜਾ ਪਪੂ ਉਹਦਾ ਗਵਾਂਢੀ ਆ ਤੇ ਇਹਦੇ ਨਾਲ ਦੋ ਤਿੰਨ ਬੰਦੇ ਨਾਲ ਹੋ ਰਿਹਾ ਇਹਨਾਂ ਨਾਲ ਕਿਤੇ ਨਾਲ ਕੁੱਟਮਾਰ ਕੀਤੀ ਆ ਜੋ ਕਿ ਉਪਲ ਹਸਪਤਾਲ ਵਿੱਚ ਜੇਰੇ ਲਾ ਲਈ ਦਾਖ ਲਿਆ ਜੋ ਇਹਦਾ ਬਿਆਨ ਹਸਨਕਾਰੀ ਗਏ ਹਾਂ ਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਅੰਡੇ ਪੇਟ ਦੱਸੀਆ ਵੀ ਅਜੇ ਠੀਕ ਨਹੀਂ ਆ ਗਈ ਸਰਵਾਰ ਵੱਲੋਂ ਕਹਿ ਕਾਫੀ ਦਿਨ ਹੋ ਗਏ ਨੇ ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਤੋ ਉਹਸੀ ਬਿਆਨ ਲੈਣ ਵਾਸਤੇ ਗਏ ਹਾਂ ਜੇ ਬਿਆਨ ਲੈਣ ਲੈ ਕੇ ਉਹਦੇ ਜੋ ਵੀ ਹਦੀ ਆ ਤੇ ਉਹ ਡਾਕਟਰ ਸਾਹਿਬ ਵੀ ਇੱਕ ਦੋ ਦਿਨਾਂ ਤੱਕ ਤੁਹਾਨੂੰ ਇਹ ਮਿਲ ਲੈਣਾ ਠੀਕ ਹੋਣਾ ਤੇ ਬਿਆਨ ਜਿਹੜੇ ਦਵਾ ਦਾਂਗੇ ਤੇ ਜੋ ਵੀ ਬਿਆਨ ਲਵਾਂਗੇ ਤੇ ਜੋ ਵੀ ਇਸ ਦੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊ